ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਬੰਗਾ ਰੋਡ ਦੇ ਉੱਤੇ ਮੌਜੂਦ ਹਾਂ ਔਰ ਇੱਥੇ ਇੱਕ ਭਿਆਨਕ ਹਾਦਸਾ ਹੋਇਆ ਆ। ਤੁਹਾਨੂੰ Hyundai Varna ਕਾਰ ਨਜ਼ਰ ਆ ਰਹੀ ਹੈ, ਜਿਸ ਦਾ ਨੰਬਰ PB46N 8895 ਹੈ। ਦੱਸਿਆ ਜਾ ਰਿਹਾ ਕਿ ਥੋੜੀ ਦੇਰ ਪਹਿਲਾਂ ਇਹ ਗੱਡੀ ਬੰਗਿਆਂ ਵਾਲੀ ਸਾਈਡ ਤੋਂ ਆ ਰਹੀ ਸੀ। ਜੋ ਮੌਕੇ ਤੇ ਮੌਜੂਦ ਲੋਕ, ਉਹਨਾਂ ਦੇ ਕਹੇ ਅਨੁਸਾਰ ਅਸੀਂ ਗੱਲ ਕਹਿ ਰਹੇ ਹਾਂ ਕਿ ਬੰਗਿਆਂ ਵਾਲੀ ਸਾਈਡ ਤੋਂ ਗੱਡੀ ਆ ਰਹੀ ਸੀ ਅਤੇ ਅਨਬੈਲੈਂਸ ਹੋ ਜਾਂਦੀ ਹੈ, ਜਿਸ ਤੋਂ ਬਾਅਦ ਗੱਡੀ ਪਲਟੀਆਂ ਖਾ ਕੇ ਨਵੇਂ ਸ਼ਹਿਰ ਤੋਂ ਜਿਹੜਾ ਰੋਡ ਬੰਗਿਆਂ ਵਾਲੀ ਸਾਈਡ ਜਾਂਦਾ, ਉਸ ਪਾਸੇ ਆ ਕੇ ਡਿੱਗਦੀ ਹੈ ਪਲਟੀਆਂ ਖਾਣ ਤੋਂ ਬਾਅਦ। ਔਰ ਤੁਸੀਂ ਦੇਖੋ, ਛੱਤ ਪੂਰੀ ਡੈਮੇਜ ਹੋ ਚੁੱਕੀ ਹੈ, ਸ਼ੀਸ਼ਾ ਟੁੱਟ ਜਾਂਦਾ ਹੈ, ਸ਼ੀਸ਼ੇ ਟੁੱਟ ਜਾਂਦੇ ਔਰ ਸੜਕ ਤੇ ਸ਼ੀਸ਼ੇ ਸ਼ੀਸ਼ੇ ਨਜ਼ਰ ਆ ਰਹੇ ਆ ਤੇ ਚਾਰੇ ਚੱਕੇ ਡੈਮੇਜ ਹੋ ਜਾਂਦੇ ਆ। ਪਿਛਲਾ ਖੱਬੇ ਪਾਸੇ ਵਾਲਾ ਤਾਂ ਇੱਕ ਚੱਕਾ ਨਾਲ ਹੈ ਹੀ ਨਹੀਂ ਔਰ ਇਧਰਲਾ ਜਿਹੜਾ ਚੱਕਾ ਡਰਾਈਵਰ ਵਾਲੀ ਸਾਈਡ ਵਾਲਾ, ਉਹ ਵੀ ਕਾਫੀ ਬੈਂਡ ਹੋ ਗਿਆ। ਤਾਂ ਚਾਰੇ ਚੱਕੇ ਜਿਹੜੇ ਆ, ਉਹ ਵੀ ਡੈਮੇਜ ਹੋ ਜਾਂਦੇ ਆ ਔਰ ਇੰਜਨ ਆਇਲ ਲੀਕ ਕਰ ਰਿਹਾ, ਬੁਨਟ ਟੁੱਟਿਆ। ਪਰ ਕਹਿਣਾ ਇਹੀ ਹੈ ਰਾਹਗੀਰਾਂ ਦਾ, ਜਿਨ੍ਹਾਂ ਨੇ ਸਾਨੂੰ ਫੋਨ ਤੇ ਇਤਲਾਹ ਕੀਤਾ, ਉਹ ਕਹਿੰਦੇ ਗੱਡੀ ਜਿਹੜੀ ਹੈ ਬੰਗਿਆਂ ਵਾਲੀ ਸਾਈਡ ਤੋਂ ਆ ਰਹੀ ਸੀ ਤੇ ਅਨਬੈਲੈਂਸ ਹੋਣ ਕਰਕੇ ਉਸ ਤੋਂ ਬਾਅਦ ਗੱਡੀ ਦੀਆਂ ਪਲਟੀਆਂ ਪੈਂਦੀਆਂ ਤੇ ਡਿਵਾਈਡਰ ਟੱਪ ਕੇ ਇਹ ਉਲਟ ਸਾਈਡ ਤੇ ਆ ਕੇ ਇੱਥੇ ਪਲਟੀਆਂ ਖਾਂਦੀ ਡਿੱਗਦੀ ਹੈ, ਜਿਸ ਤੋਂ ਬਾਅਦ ਗੱਡੀ ਦਾ ਬਹੁਤ ਨੁਕਸਾਨ ਹੋਇਆ। ਹਾਲਾਂਕਿ ਗੱਡੀ ਚਲਾ ਕੌਣ ਰਿਹਾ ਸੀ ਜਾਂ ਉਹਨਾਂ ਦੇ ਕਿੰਨੀਆਂ ਸੱਟਾਂ ਵੱਜੀਆਂ, ਇਸ ਗੱਲ ਦਾ ਹਾਲੇ ਤੱਕ ਪਤਾ ਨਹੀਂ ਲੱਗ ਸਕਿਆ।